ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿੱਥੇ ਕਿ ਇੱਕ ਪਾਸੇ ਪੰਜਾਬ ਦੇ ਪਿੰਡਾਂ ਵਿੱਚ ਪੰਜਾਬ ਦੇ ਲੋਕਾਂ ਵੱਲੋਂ, ਖਾਸ ਕਰਕੇ ਕਿਸਾਨ ਅਤੇ ਮਜ਼ਦੂਰ ਵਰਗ ਜਥੇਬੰਦੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚ ਮੰਤਰੀਆਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਪਿੰਡਾਂ ਦੇ ਵਿੱਚ ਜਿਹੜੇ ਸਕੂਲਾਂ ਜਾਂ ਕੋਈ ਬਿਲਡਿੰਗਾਂ ਦੇ ਉਦਘਾਟਨ ਹੋਣੇ ਨੇ, ਉੱਥੇ ਜਲੂਸ ਕੱਢ ਦਿੱਤਾ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਯੂ ਟਰਨ ਲੈਣਾ ਪਿਆ ਸਿੱਖਿਆ ਕ੍ਰਾਂਤੀ ਦੇ ਨਾਂ ਤੇ। ਉਸ ਤੋਂ ਬਾਅਦ ਹੁਣ ਨਸ਼ੇ ਨੂੰ ਲੈ ਕੇ ਜਿਹੜੀ ਮੁਹਿੰਮ ਚਲਾਈ ਵੀ ਹੈ, ਅਸੀਂ ਉਸ ਦੀ ਸ਼ਲਾਘਾ ਕਰਦੇ ਹਾਂ। ਲੇਕਿਨ ਇੱਧਰ ਆਮ ਆਦਮੀ ਪਾਰਟੀ ਅਤੇ ਵਿਧਾਨ ਸਭਾ ਦੇ ਸਪੀਕਰ Kultar Singh Sandhwan, ਜਿਨ੍ਹਾਂ ਦਾ ਪਿਛਲੇ ਦਿਨਾਂ ਦੇ ਵਿੱਚ ਬੜਾ ਰੱਜ ਕੇ ਵਿਰੋਧ ਹੋਇਆ ਸੀ, ਉਹਨਾਂ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਵੈਸੇ ਤੇ Kultar Singh Sandhwan, ਇਹ ਉਹ ਸਮ ਇਹ ਉਹ ਸਮਾਂ ਸੀ ਜਦੋਂ Kultar Singh Sandhwan ਪੰਜਾਬ ਦੇ ਅਤੇ ਪੂਰੇ ਭਾਰਤ ਦੇ ਕਿਸਾਨਾਂ ਦੇ ਹੱਕ ਵਿੱਚ ਬੈਠਦੇ ਸੀ। ਕਹਿੰਦੇ ਕਿ ਸਾਡੀ ਸਰਕਾਰ ਬਣਾ ਦਿਓ, ਪੰਜਾਂ ਮਿੰਟਾਂ ਦੇ ਵਿੱਚੋਂ ਪੰਜਾਂ ਮਿੰਟਾਂ ਦੇ ਵਿੱਚ ਵਿੱਚ ਐਮਐਸਪੀ ਦਿਆਂਗੇ, ਜੇਕਰ ਭਾਰਤ ਸਰਕਾਰ ਨਹੀਂ ਦੇਗੀ ਤਾਂ ਸੂਬੇ ਸਰਕਾਰ ਦੇਗੀ। ਇਹੀ ਗੱਲ ਅਨਮੋਲ ਗਗਨ ਮਾਨ ਨੇ ਕੀਤੀ ਸੀ, ਇਹੀ ਥਾਲੀਆਂ ਖੜਕਾਈਆਂ ਗਈਆਂ ਸੀ ਆਪ ਮੁੱਖ ਮੰਤਰੀ ਭਗਵੰਤ ਮਾਨ ਅਤੇ ਮੀਤ ਹੇਰ ਦੇ ਦੁਆਰਾ। ਲੇਕਿਨ ਉਹ ਸਾਰੇ ਮਾਮਲੇ, ਸਾਰੇ ਮੁੱਦੇ ਠੰਡੇ ਬਸਤੇ ਵਿੱਚ ਪਾ ਦਿੱਤੇ ਗਏ। ਪਤਾ ਤੇ ਇਹਨਾਂ ਨੂੰ ਲੱਗ ਗਿਆ ਹੈ। ਲੇਕਿਨ ਇੱਧਰ Kultar Singh Sandhwan ਦਾ ਅੱਜ ਵੱਡਾ ਐਲਾਨ ਹੈ। ਕਿੱਥੇ ਪੈਸੇ ਖਰਚੇ ਗਏ ਨੇ, ਕੀ ਕਰਨ ਜਾ ਰਹੀ ਹੈ ਸਰਕਾਰ? ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ। ਪਾਣੀਆਂ ਬਾਰੇ ਪਾਣੀਆਂ ਬਾਰੇ ਪੁੱਛੇ ਸਵਾਲ ਦੇ ਜਵਾਬ 'ਚ ਉਹਨਾਂ ਨੇ ਕਿਹਾ ਕਿ ਪਿਛਲੇ ਚਾਲੀ ਸਾਲਾਂ ਤੋਂ ਪੰਜਾਬ ਨਾਲ ਧੋਖਾ ਹੁੰਦਾ ਜ- ਹੁੰਦਾ ਆ ਰਿਹਾ ਹੈ। ਬੀਬੀਐਮਬੀ ਦਾ ਖਰਚਾ ਪੰਜਾਬ ਭਰਦਾ ਰਿਹਾ, ਪਰੰਤੂ ਪਾਣੀ ਆਪਣੇ ਹਿੱਸੇ ਦਾ ਇੱਕ ਸੌ ਦਸ ਗੁਣਾ ਤੋਂ ਵੱਧ ਹਰਿਆਣਾ ਤੇ ਰਾਜਸਥਾਨ ਲਿਜਾਂਦੇ ਰਹੇ। ਪੰਜਾਬ ਸਿਰਫ ਤੇ ਸਿਰਫ ਸੱਠ ਫੀਸਦੀ ਪਾਣੀ ਦੀ ਵਰਤੋਂ ਕਰਦਾ ਸੀ। ਇਹ ਸਭ ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ, ਗਲਤ ਰਾਜਨੀਤੀਆਂ ਨਾਲ ਹੁੰਦਾ ਰਿਹਾ। ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪੰਜਾਬ ਸਰਕਾਰ ਨੇ ਚਾਰ ਹਜ਼ਾਰ ਕਰੋੜ ਰੁਪਏ ਬੰਦ ਪਈਆਂ ਪੰਜਾਬ ਦੀਆਂ ਨਹਿਰਾਂ, ਕੱਸੀਆਂ, ਨਾਲਿਆਂ ਨੂੰ ਮੁੜ ਸੁਰਜੀਤ ਕਰਨ ਲਈ ਉੱਪਰ ਖਰਚਿਆ ਹੈ, ਤਾਂ ਕਿ ਅਸੀਂ ਦਰਿਆਈ ਪਾਣੀ ਜ਼ਿਆਦਾ ਵਰਤ ਸਕੀਏ, ਧਰਤੀ ਦੇ ਹੇਠਲੇ ਪਾਣੀ ਦੀ ਬਚਤ ਹੋ ਸਕੇ। ਹੁਣ ਅਸੀਂ ਤੇਰਾਂ ਫੀਸਦੀ ਦਰਿਆਈ ਪਾਣੀ ਦੀ ਵੱਧ ਵਰਤੋਂ ਕਰ ਰਹੇ ਹਾਂ, ਜਿਸ ਨਾਲ ਪੰਜਾਬ ਦੀ ਉਮਰ ਲੰਮੀ ਹੋਵੇਗੀ। ਉਹਨਾਂ ਨੇ ਕਿਹਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਅਤੇ ਸਾਰਥਕ ਨਤੀਜੇ ਸਾਹਮਣੇ ਆ ਰਹੇ ਨੇ ਅਤੇ ਭਾਰੀ ਗਿਣਤੀ ਵਿੱਚ ਲੋਕ ਇਸ ਮੁਹਿੰਮ ਜੁੜ, ਜੁੜ, ਜੁੜ ਰਹੇ ਨੇ। ਯਾਨੀ ਕਿ ਚਾਰ ਹਜ਼ਾਰ ਕਰੋੜ ਰੁਪਏ ਕੁਝ ਖਰਚਿਆ ਗਿਆ ਹੈ, ਕੁਝ ਖਰਚਿਆ ਜਾਵੇਗਾ। ਇਹ ਐਲਾਨ ਕੀਤਾ ਗਿਆ ਹੈ Kultar Singh Sandhwan ਦੇ ਦੁਆਰਾ। Kultar Singh Sandhwan ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪੈਸੇ ਕਰੋੜਾਂ ਰੁਪਏ ਖਰਚ ਕੇ ਪਾਣੀ ਦੀਆਂ ਨਹਿਰਾਂ, ਪਾਣੀ ਦੀਆਂ ਜਿਹੜੀ ਕੱਸੀਆਂ ਨੇ ਪਾਣੀ ਦੀਆਂ, ਜਿਹੜੇ ਪਾਣੀ ਦੇ ਨਾਲੇ ਨੇ, ਜਿੱਥੇ ਜਿੱਥੇ ਪਾਣੀ ਨਹੀਂ ਪਹੁੰਚਿਆ ਉੱਥੇ ਪਾਣੀ ਪਹੁੰਚਾਇਆ ਜਾਵੇਗਾ ਤੇ ਜਿਹੜਾ ਪਾਣੀ ਅੱਗੇ ਹਰਿਆਣੇ ਨੂੰ ਮਿਲਦਾ ਸੀ, ਰਾਜਸਥਾਨ ਨੂੰ ਮਿਲਦਾ ਸੀ, ਉਹ ਅਸੀਂ ਬਿਲਕੁਲ ਬੰਦ ਕਰ ਦਿੱਤਾ ਹੈ। ਬਣਦਾ ਪਾਣੀ ਉਹਨਾਂ ਨੂੰ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਹਰਿਆਣੇ ਦੀਆਂ ਗਿੱਦੜ ਧਮਕੀਆਂ ਤੋਂ, ਰਾਜਸਥਾਨ ਦੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਲੋਕ ਨਹੀਂ, ਜੋ ਕਿਹਾ ਹੈ ਉਹ ਕਰਕੇ ਦਿਖਾਇਆ ਹੈ। ਉਹਨਾਂ ਕਿਹਾ ਪੰਜਾਬ ਦੇ ਵਿੱਚੋਂ ਜਿਹੜੇ ਦੀ ਨਸ਼ੇ ਦੀਆਂ ਜੜ੍ਹਾਂ ਪੁੱਟੀਆਂ ਜਾ ਰਹੀਆਂ ਨੇ, ਨਸ਼ਾ ਬਿਲਕੁਲ ਖਤਮ ਕੀਤਾ ਜਾ ਰਿਹਾ ਹੈ, ਪੰਜਾਬ ਦੇ ਲੋਕ ਸਾਡਾ ਸਾਥ ਦੇ ਰਹੇ ਨੇ। ਇਸ ਗੱਲ ਦੀ ਤਾਂ ਸ਼ਲਾਘਾ ਕਰਨੀ ਬਣਦੀ ਹੈ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਗਭਗ ਦਸ ਹਜ਼ਾਰ ਨਸ਼ਾ ਤਸਕਰ ਫੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜ ਦਿੱਤੇ ਗਏ ਨੇ। ਇੱਧਰ Kultar Singh Sandhwan ਵੱਲੋਂ ਵੱਡਾ ਐਲਾਨ, ਚਾਲੀ ਹਜ਼ਾਰ ਚਾਰ ਹਜ਼ਾਰ ਕਰੋੜ ਰੁਪਏ ਖਰਚ ਕਰ ਦਿੱਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਮੋਟਾ ਪੈਸਾ ਖਰਚ ਕੇ ਪੰਜਾਬ ਦਾ ਪਾਣੀ ਪੰਜਾਬ ਦੀਆਂ ਫਸਲਾਂ ਲਈ ਵਰਤਿਆ ਜਾਵੇਗਾ। ਧੰਨ।